ਨਾਸਤਿਕ ਭਾਵਨਾ ਇਹਦੇ ਚਿੱਤ ਵਿੱਚ ਆਈ ਹੋਈ ਹੈ। ਕੁਸੰਗਤ ਦੇ ਜ਼ੇਰੇ ਅਸਰ, ਬੁਰੇ ਕੰਮਾਂ 'ਚ ਲੱਗਣ ਕਰਕੇ, ਬੁਰਾ ਲਿਟਰੇਚਰ ਪੜ੍ਹਨ ਕਰਕੇ ਇਹਦੇ ਚਿੱਤ ਵਿੱਚ ਬੁਰੇ ਭਾਵਨਾ ਬਹਿ ਜਾਂਦੀ ਹੈ, ਰੱਬ ਹੈ ਨਹੀਂ, ਜੇ ਹੋਣਾ ਕਿਤੇ ਸੱਤਾਂ ਅਸਮਾਨਾਂ 'ਚ ਵਸਦਾ ਹੋਣਾ ਹੈ, ਤੇ ਨਰਕ ਸੁਰਗ ਕੋਈ ਨਹੀਂ, ਕਰਮਾਂ ਦਾ ਫਲ ਕੋਈ ਨਹੀਂ ਹੈ, ਮਨ ਟਿਕ ਹੀ ਨਹੀਂ ਸਕਦਾ। ਇਹੀਆਂ ਜਿਹੀਆਂ ਜਿਹੜੀਆਂ ਇਹਦੇ ਦਿਲ ਵਿੱਚ ਬੈਠੀਆਂ ਨੇ ਪੁੱਠੀਆਂ ਭਾਵਨਾਵਾਂ, ਇਹ ਨਾਸਤਿਕ ਭਾਵਨਾ ਹੈ। ਇਹ ਹੈ। ਸੋ ਇਹ ਮਨ ਰੂਪੀ ਸ਼ੀਸ਼ਾ ਪੁੱਠਾ ਹੋਇਆ, ਪਰ ਜਦੋਂ ਸਤਸੰਗ ਕਰਨ ਲੱਗਦਾ ਹੈ, ਸੁਣਨ ਲੱਗਦਾ ਸਤਪੁਰਸ਼ਾਂ ਦੇ ਬਚਨ, ਉਹਨਾਂ ਦੇ ਆਪਣੇ ਅਮਲ ਵਿੱਚ ਲਿਆਂਦੇ ਹੋਏ ਬਚਨ ਹੁੰਦੇ ਹਨ, ਫਿਰ ਉਸ ਮੌਕੇ ਇਸ ਨੂੰ ਵਿਸ਼ਵਾਸ ਆਉਂਦਾ ਹੈ ਤੇ ਫਿਰ ਉਸ ਮੌਕੇ ਉਹਨਾਂ ਦੇ ਦੱਸੇ ਬਚਨਾਂ ਤੇ ਚੱਲਦਾ, ਫਿਰ ਇਹ ਸਿੱਧਾ ਹੋ ਜਾਂਦਾ। ਨਿਸ਼ਕਾਮ ਹੋ ਕੇ ਸੇਵਾ ਕਰਨੀ ਮਨ ਨੂੰ ਸਾਫ਼ ਕਰਦੀ ਹੈ ਵੀ ਇੱਛਾ ਕੁਛ ਨਾ ਰੱਖਣੀ, ਸੇਵਾ ਕਰਨੀ, ਇਹ ਮਨ ਨੂੰ ਸਫਾ ਕਰਦੀ ਹੈ। ਫਿਰ ਮਨ ਨੂੰ ਟਿਕਾਉਣਾ, ਜੇ ਸ਼ੀਸ਼ਾ ਸਿੱਧਾ ਵੀ ਹੋ ਗਿਆ, ਸਾਫ਼ ਨਹੀਂ ਹੈ, ਚਿਹਰਾ ਫਿਰ ਵੀ ਨਹੀਂ ਦੀਂਹਦਾ ਹੁੰਦਾ। ਫਿਰ ਸ਼ੀਸ਼ਾ ਸਿੱਧਾ ਹੋਵੇ ਔਰ ਸਾਫ਼ ਹੋਵੇ, ਚਿਹਰੇ ਦੇ ਸਨਮੁਖ ਟਿਕਿਆ ਹੋਵੇ, ਫਿਰ ਚਿਹਰਾ ਦੀਂਹਦਾ ਹੁੰਦਾ ਹੈ। ਸੋ ਸਿਮਰਨ ਅਭਿਆਸ ਦੇ ਨਾਲ, ਬਾਣੀ ਦੇ ਪਾਠ ਨਾਲ ਵੀ, ਕੀਰਤਨ ਵਾਲੇ ਮਨ ਨੂੰ ਟਿਕਾਉਣ ਦੇ ਸਾਧਨ ਸਾਰੇ। ਸੋ ਇਹਨਾਂ ਨਾਲ ਫਿਰ ਮਨ ਟਿਕਣ ਲੱਗ ਜਾਂਦਾ।